ਪੰਜਾਬ ਚ ਬੀਜੇਪੀ ਸਰਕਾਰ ਆਉਂਦੀ ਹੈ ਨਾ ਇਹਦੇ ਵਿੱਚ ਸਭ ਤੋਂ ਵੱਡਾ ਰੋਲ ਸਾਡੀਆਂ ਕਿਸਾਨ ਯੂਨੀਅਨਾਂ ਆ ਦਾ ਕਰ ਰਹੀਆਂ ਨੇ ਮੈਂ ਕੋਈ ਕਿਸਾਨ ਯੂਨੀਅਨ ਨੂੰ ਮਾਰਾ ਨਹੀਂ ਕਹਿੰਦੇ ਨਾ ਕਿਸੇ ਦੇ ਖਿਲਾਫ ਆ ਅਸੀਂ ਆਪ ਯੂਨੀਅਨਾਂ ਦੇ ਨਾਲ ਅਟੈਚ ਸਾਡੇ ਪਿੰਡ ਦੀ ਯੂਨੀਅਨ ਪੂਰਾ ਇੱਕ ਨੰਬਰ ਦਾ ਕੰਮ ਕਰ ਰਹੀ ਹੈ ਜਿਵੇਂ ਈ ਧੱਕਾ ਕਹੀ ਮੇਰੇ ਕੇ ਦੂਜੀ ਦੂਜੀ ਪਾਸ ਬੰਦਿਆਂ ਨੂੰ ਇਹਨਾਂ ਨੇ ਚੌਧਰਾ ਦੇ ਦਿਆ ਯਾਰ ਗੱਲ ਸੁਣਦੇ ਨਹੀਂ ਕਿਸੇ ਦੀ ਸਮਝ ਨਹੀਂ ਕਰਦੇ ਨਹੀਂ ਜਾ ਕੇ ਬਸ ਇੱਕ ਹੀ ਗੱਲ ਧਰਨਾ ਠੋਕ ਦੋ ਧਰਨਾ ਠੋਕ ਦੋ ਯਾਰ ਕਮਾਲ ਹੋ ਗਈ ਅਗਲੇ ਦਾ ਬਿਜ਼ਨਸ ਬੰਦ ਕਰਾ ਦਿੰਦੇ ਇਹ ਅਗਲਾ ਬੰਦਾ ਮਰਨ ਵਾਲਾ ਹੋ ਜਾਂਦਾ ਯਾਰ ਗੱਲ ਹੈ ਕਿ ਕੋਟਕਪੂਰੇ ਦੀ ਕੱਲ ਧਰਨਾ ਲੱਗਾ ਸੀ ਉੱਥੇ ਭਾਈ ਜੀ ਲੰਗਨ ਟੱਪਣ ਵਾਲੇ ਨੇ 70% ਲੋਕਾਂ ਨੇ ਸਾਨੂੰ ਇਹ ਗੱਲ ਕਹੀ ਕਿ ਯਾਰ ਇਹਨਾਂ ਨੂੰ ਹਰਿਆ ਪੱਗਲ ਨੂੰ ਨੱਥ ਪਾਉਣ ਵਾਸਤੇ ਨਾ ਵਿਗੜੇ ਹੋਏ ਕੁਝ ਜਿਹੜੇ ਕੁਝ ਬੰਦੇ ਨੇ ਉਹ ਕਹਿੰਦੇ ਇੱਕ ਵਾਰ ਯਾਰ ਭਾਜੀਪੀ ਸਰਕਾਰ ਲਿਆਉਣੀ ਲਿਆਉਣੀ ਆ ਤੇ ਫਿਰ ਭਾਈ ਦੱਸੋ ਬੇੜਾ ਗਰਕ ਕਰਨਗੇ ਕਿ ਨਾ ਕਰਨਗੇ ਕੁਝ ਬੰਦੇ ਸਾਰੇ ਨੂੰ ਨਹੀਂ ਗੱਲ ਕਰਦਾ ਮੈਂ ਪਹਿਲਾਂ ਵਾਰ-ਵਾਰ ਇਹ ਗੱਲ ਤਾਂ ਕਹਿਣਾ ਪਿਆ ਕਿ ਅਸੀਂ ਵੀ ਜੁੜੇ ਹੋਇਆ ਅਗਲਾ ਕਹੇਗਾ ਤੁਸੀਂ ਵੀ ਯੂਨੀਅਨ ਦੇ ਨਾਲ ਜੁੜੇ ਹੋਏ ਤੁਸੀਂ ਆਪੇ ਹੀ ਮਾੜਾ ਕਹੀ ਜਾਂਦੇ ਭਾਈ ਦੁੱਖ ਹੁੰਦਾ ਜਦੋਂ ਕੋਈ ਮਾੜਾ ਕਹਿੰਦਾ ਤੇ ਸਾਡਾ ਫਰਜ਼ ਏ ਅਸੀਂ ਜਿਹੜੀ ਗੱਲ ਆਪਦੇ ਲੀਡਰਾਂ ਤੱਕ ਪਹੁੰਚਾਈਏ ਜਿਹੜੇ ਸਾਡੇ ਸਿਹਰਤ ਬੰਦੇ ਨੇ ਸਮਝਦਾਰ ਬੰਦੇ ਨੇ ਭਾਈ ਜੀ ਜੇ ਪੰਜਾਬ 'ਚ ਭਾਜਪੀ ਸਰਕਾਰ ਆਉਂਦੀ ਹੈ ਨਾ ਇਹਦੇ ਵਿੱਚ ਸਭ ਤੋਂ ਵੱਡਾ ਰੋਲ ਸਾਡੀਆਂ ਕਿਸਾਨ ਯੂਨੀਅਨਾਂ ਆ ਅਦਾ ਕਰ ਰਹੀਆਂ ਨੇ ਮੈਂ ਕੋਈ ਕਿਸਾਨ ਯੂਨੀ ਨੂੰ ਮਾੜਾ ਨਹੀਂ ਕਹਿੰਦਾ ਨਾ ਹੀ ਕਿਸੇ ਦੇ ਖਿਲਾਫ ਹਾਂ ਸਾਰੇ ਸਾਡੇ ਸਤਿਕਾਰਯੋਗ ਨੇ ਅਸੀਂ ਆਪ ਯੂਨੀਅਨਾਂ ਦੇ ਨਾਲ ਅਟੈਚ ਸਾਡੇ ਪਿੰਡ ਦੀ ਯੂਨੀਅਨ ਪੂਰਾ ਇੱਕ ਨੰਬਰ ਦਾ ਕੰਮ ਕਰ ਰਹੀ ਏ ਦੋਵੇਂ ਪੱਖ ਵੇਖ ਕੇ ਫਿਰ ਕੋਈ ਫੈਸਲਾ ਲੈਂਦੀ ਏ ਇੱਥੇ ਯਾਰ ਜਿਵੇਂ ਹੀ ਧੱਕਾ ਕਰੀ ਮੇਰੇ ਕੇ ਦੂਜੀ ਦੂਜੀ ਪਾਸ ਬੰਦਿਆਂ ਨੂੰ ਇਹਨਾਂ ਨੇ ਚੌਧਰਾ ਦੇ ਦਿਆ ਯਾਰ ਗੱਲ ਸੁਣਦੇ ਨਹੀਂ ਕਿਸੇ ਦੀ ਸਮਝ ਨਹੀਂ ਕਰਦੇ ਨਹੀਂ ਜਾ ਕੇ ਬਸ ਇੱਕ ਹੀ ਗੱਲ ਧਰਨਾ ਠੋਕ ਦੋ ਧਰਨਾ ਠੋਕ ਦੋ ਯਾਰ ਕਮਾਲ ਹੋ ਗਈ ਅਗਲੇ ਦਾ ਬਿਜ਼ਨਸ ਬੰਦ ਕਰਾ ਦਿੰਦੇ ਇਹ ਅਗਲਾ ਬੰਦਾ ਮਰਨ ਵਾਲਾ ਹੋ ਜਾਂਦਾ ਯਾਰ ਉਹਦੀ ਵੀ ਸੋਚ ਲਵੋ ਬਾਈ ਜੀ ਗੱਲ ਹੈ ਕਿ ਕੋਟਕਪੁਰੇ ਦੀ ਕੱਲ ਧਰਨਾ ਲੱਗਾ ਸੀ ਆਪਣਾ ਮਿੱਤਰ ਸੀ ਗਾਂ ਉਹ ਮੁੰਡਾ ਉਹਦਾ ਮਿੱਤਰ ਸੀ ਜਿਹਦੇ ਨਾਲ ਮੈਂ ਗਿਆ ਸੀ ਉੱਥੇ ਭਾਈ ਜੀ ਲੰਗਨ ਟੱਪਣ ਵਾਲੇ ਨੇ 70% ਲੋਕਾਂ ਨੇ ਸਾਨੂੰ ਇਹ ਗੱਲ ਕਹੀ ਕਿ ਯਾਰ ਇਹਨਾਂ ਨੂੰ ਹਰੀਆਂ ਪੱਗਾਂ ਨੂੰ ਨੱਥ ਪਾਉਣਵਾ ਸੀ ਨਾ ਵਿਗੜੇ ਹੋਏ ਕੁਝ ਜਿਹੜੇ ਕੁਝ ਬੰਦੇ ਨੇ ਉਹ ਕਹਿੰਦੇ ਇੱਕ ਵਾਰ ਯਾਰ ਭਾਜਪੀ ਸਰਕਾਰ ਲਿਆਉਣੀ ਲਿਆਉਣੀ ਆ ਤੇ ਫਿਰ ਭਾਈ ਦੱਸੋ ਬੇੜਾ ਗਰਕ ਕਰਨਗੇ ਕਿ ਨਾ ਕਰਨਗੇ ਕੁਝ ਬੰਦੇ ਸਾਰਿਆਂ ਨੂੰ ਨਹੀਂ ਗੱਲ ਕਰਦਾ ਮੈਂ ਪਹਿਲਾਂ ਵਾਰ-ਵਾਰ ਇਹ ਗੱਲ ਤਾਂ ਕਹਿਣਾ ਪਿਆ ਕਿ ਅਸੀਂ ਵੀ ਜੁੜੇ ਹੋਇਆ ਅਗਲਾ ਕਹੇਗਾ ਤੁਸੀਂ ਵੀ ਯੂਨੀਅਨ ਦੇ ਨਾਲ ਜੁੜੇ ਹੋਏ ਤੁਸੀਂ ਆਪੇ ਹੀ ਮਾੜਾ ਕਹੀ ਜਾਂਦੇ ਭਾਈ ਦੁੱਖ ਹੁੰਦਾ ਜਦੋਂ ਕੋਈ ਮਾੜਾ ਕਹਿੰਦਾ ਤੇ ਸਾਡਾ ਫਰਜ ਏ ਅਸੀਂ ਜਿਹੜੀ ਗੱਲ ਆਪਦੇ ਲੀਡਰਾਂ ਤੱਕ ਪਹੁੰਚਾਈਏ ਜਿਹੜੇ ਸਾਡੇ ਸੁਹਿਰਤ ਬੰਦੇ ਨੇ ਸਮਝਦਾਰ ਬੰਦੇ ਨੇ ਸੋਚ ਸਮਝ ਕੇ ਫੈਸਲਾ ਲੈਂਦੇ ਨੇ ਜਿਹੜੇ ਸਾਡੇ ਹਕਾਂਖਾਤਰਾ ਦੇ ਬਾਰਡਰਾਂ ਤੇ ਲੜਦੇ ਪਏ ਨੇ ਥਾਂ ਥਾਂ ਤੇ ਘਰਾਓ ਕਰਦੇ ਨੇ ਅਫਸਰਾਂ ਦਾ ਮੰਤਰੀਆਂ ਦਾ ਘਰਾਓ ਕਰਦੇ ਨੇ ਉਹਨਾਂ ਤੱਕ ਗੱਲ ਪਹੁੰਚਾਈ ਜਾਵੇ ਇਹਨਾਂ ਨੇ ਯਾਰ ਬਿਜ਼ਨਸ ਬਣਾ ਲਿਆ ਵਿਛਾਲੋ ਚਾਦਰਾਂ ਬਹਿ ਜਾਓ ਵਿਛਾ ਕੇ ਚਾਦਰਾਂ ਸਾਡੀ ਤਾਂ ਦਾਲ ਸਬਜ਼ੀ ਤਿਆਰ ਹੀ ਕਮਾਲ ਹੋ ਗਈ ਯਰੇ ਦਾਬੇ ਨੇ ਕੋਈ ਬਾਈ ਜੀ ਕੋੜਕਪੁਰੇ ਦੀ ਘਟਨਾ ਮੇਰੇ ਮਿੱਤਰ ਦਾ ਗਾਂ ਮਿੱਤਰ ਸੀ ਉਹਦਾ ਇਮੀਗ੍ਰੇਸ਼ਨ ਦਾ ਕੰਮ ਸੀ ਏਜੰਟ ਬਹੁਤ ਮਾੜਾ ਕੰਮ ਕਰਦੇ ਨੇ ਸਾਰੇ ਏਜੰਟ ਮਾੜੇ ਨੇ ਯਾਰ ਗੱਲ ਕਾਦੀ ਜਿਹੜੇ ਆਪਣੇ ਇੱਥੋਂ ਦੀ ਨੌਜਵਾਨੀ ਨੂੰ ਬਾਹਰ ਭੇਜ ਰਹੇ ਪਰ ਕਿਤੇ ਨਾ ਕਿਤੇ ਭਾਈ ਆਪਾਂ ਆਪ ਜਾਣੇ ਚੱਲ ਕੇ ਕਾਰੋਬਾਰ ਬਣਿਆ ਜਿਹਦਾ ਪੁੱਤ ਜਾ ਕੇ ਕੈਨੇਡਾ ਅਮਰੀਕਾ ਚ ਡਾਲਰ ਬਣਾਏ ਭੇਜਦਾ ਭਾਈ ਉਹ ਕਹਿੰਦਾ ਵੀ ਮੈਂ ਤਾਂ ਰਾਜਾ ਹਾਂ ਆਪ ਤੋਰਦੇ ਨੇ ਅੱਛਾ ਮੁੰਡਾ ਬਾਹਰ ਭੇਜਿਆ ਸੀ ਭਾਈ ਮੋਟੀ ਮੋਟੀ ਗੱਲ ਦੱਸ ਰਿਹਾ ਤਾਂ ਮੇझे ਪੂਰੀ ਕਿਸੇ ਨੇ ਡਿਟੇਲ ਚ ਕਹਾਣੀ ਸੁਣੀ ਹੋਈ ਜਾਂ ਪੁੱਛ ਨਹੀਂ ਹੋਈ ਤੇ ਭਾਈ ਫੋਨ ਕਰ ਲਓ ਜਾਂ ਮੈਸੇਜ ਕਰ ਲਓ ਮੈਂ ਫੋਨ ਲਾਦਾਗਾ ਉਹਦਾ ਨੰਬਰ ਛੱਡ ਦੇ ਕਮੈਂਟ ਦੇ ਵਿੱਚ ਭਾਈ ਜੀ ਕੋੜਕਪੁਰੇ ਦੀ ਘਟਨਾ ਹੈ ਆਪਾਂ ਨਾਲ ਦਾ ਇਮੀਗ੍ਰੇਸ਼ਨਲ ਦਾ ਨਾਲ ਇੰਨੇ ਨਾਲ ਇੰਨੇ ਦੂਜੀ ਪਾਰਟੀ ਦਾ ਕਿਸੇ ਭਰਾ ਨੇ ਮੁੰਡਾ ਬਾਹਰ ਭੇਜਣਾ ਸੀ ਇੰਗਲੈਂਡ ਮੁੰਡਾ ਗਿਆ ਫੈਲ ਲਈ ਇੱਕ ਨੰਬਰ ਦਾ ਵੀਜ਼ਾ ਸੀ ਇੱਕ ਨੰਬਰ ਚ ਸਾਰਾ ਕੰਮ ਹੋਇਆ 21 ਲੱਖ ਰੁਪਏ ਦੇ ਵਿੱਚ ਉਹਨਾਂ ਦਾ ਸੀਗਾ ਸਾਰਾ ਜੋ ਵੀ ਸੀ ਉੱਥੋਂ ਤੱਕ ਭੇਜਣ ਦਾ ਆਪਾਂ ਨੂੰ ਨਹੀਂ ਪਤਾ ਇਹ ਕਾਨੂੰਨਨ ਗਲਤ ਹੋਣਗੇ 100% ਪਰ ਜਿਹੜੀ ਗੱਲ ਤੁਹਾਡਾ ਸ਼ੇਅਰ ਕਰਦਾ ਬਾਕੀ ਤੁਸੀਂ ਦੱਸ ਦਿਓ ਸਹੀ ਗਲਤ ਅੱਛਾ ਮੁੰਡਾ ਬਾਹਰ ਚਲਾ ਗਿਆ 5 ਮਿੰਟ ਹੋ ਗਏ ਭਾਈ ਮੁੰਡੇ ਨੂੰ ਬਾਹਰ ਗਏ ਨੂੰ ਉੱਥੇ ਜਾ ਕੇ ਜਿਹੜੇ ਇਹਨਾਂ ਨੇ ਕਾਗਜ਼ ਪੱਤਰ ਲਾਏ ਸੀ ਮੰਨ ਲਓ ਮੁੰਡਾ ਕਹਿੰਦਾ ਮੈਂ ਡਾਕਟਰ ਠੀਕ ਹੈ ਇਹਨਾਂ ਨੇ ਡਾਕਟਰੀ ਵਾਸਤੇ ਮੁੰਡਾ ਬਾਹਰ ਭੇਜਦਾ ਤੇ ਮੁੰਡੇ ਨੂੰ ਸੂਈ ਚ ਟੀਕਾ ਹੀ ਨਹੀਂ ਭਰਨਾ ਆਉਂਦਾ ਸਰਿੰਜ ਦੇ ਵਿੱਚ ਤੇ ਉਹਨੂੰ ਉੱਥੇ ਕੰਮ ਕਿਵੇਂ ਦੇ ਦੇਣਗੇ ਹਸਪਤਾਲ ਚ ਨਾ ਕਹਿੰਦਾ ਭਾਈ ਤੂੰ ਜਾ ਇੱਥੇ ਤੈਨੂੰ ਆਖੋ ਤਾਂ ਹੈ ਨਹੀਂ ਅੱਛਾ ਜਿੱਥੇ ਇਹਨਾਂ ਬੰਦਾ ਭੇਜਿਆ ਜਿਹੜਾ ਕੰਮ ਇਹਨਾਂ ਨੇ ਜੋ ਵੀ ਉਹਦਾ ਡਿਪਲੋਮਾ ਡਿਗਰੀ ਲਈ ਸੀ ਉਹ ਕੰਮ ਉੱਥੇ ਉਹਨੂੰ ਆ ਜਾਣੀ ਅੱਛਾ ਉਹਨੂੰ ਕੰਮ ਨਹੀਂ ਮਿਲਿਆ ਉੱਥੇ ਇਹ ਕਹਿੰਦੇ ਹਾਂ ਹਾਂ ਭਾਈ ਤੂੰ ਕੰਮ ਨਹੀਂ ਦਵਾਉਂਦਾ ਉਹ ਕਹਿੰਦਾ ਯਾਰ ਭਾਈ ਵੀ ਕੰਮ ਵਾਸਤੇ ਪਹਿਲੀ ਗੱਲ ਤਾਂ ਮੇਰੀ ਕਮਿਟਮੈਂਟ ਨਹੀਂ ਹੋਈ ਤੁਹਾਡੇ ਨਾਲ ਫਿਰ ਵੀ ਅਸੀਂ ਕੰਮ ਉਹਨੂੰ ਤਾਂ ਹੀ ਦਵਾਈਏ ਜੋ ਉੱਥੇ ਜਾ ਕੇ ਕਰੇ ਇਹ ਤਾਂ ਉੱਥੇ ਜਾ ਕੇ ਪਾਸ ਹੀ ਨਹੀਂ ਹੋਇਆਗਾ ਬੰਦਾ ਚਲੋ ਉਹਨਾਂ ਨੇ ਇਹ ਗੱਲ ਕਹਿ ਜੀ ਕਹਿੰਦੇ ਵੀ ਭਾਈ ਅਸੀਂ ਤਾਂ ਮੁੰਡਾ ਵਾਪਸ ਕਰਾਉਣਾ ਉਹ ਕਹਿੰਦਾ ਵੀਰੇ ਮੁੰਡਾ ਵਾਪਸ ਕਰਵਾਉਣਾ ਤੁਹਾਡੀ ਮਰਜ਼ੀ ਯਾਰ ਮੈਂ ਤਾਂ ਜਿੱਥੇ ਤੁਹਾਨੂੰ ਕਿਹਾ ਸੀ ਮੁੰਡਾ ਤੁਹਾਡੇ ਇੱਕ ਨੰਬਰ 'ਚ ਬਾਹਰ ਭੇਜਦਾ ਤੁਸੀਂ ਹੁਣ ਕਾਦੇ ਵਾਸਤੇ ਮੜਾਉਂਦੇ ਜੀ ਉਹਨੇ ਫਿਰ ਅੱਕੇ ਨੇ ਕਹਿਤਾ ਯਾਰ ਜਦੋਂ ਵਾਰ ਅੱਛਾ ਇਹ ਕਹਿੰਦੇ ਜੀ ਹੁਣ ਸੀ ਮੁੰਡਾ ਵਾਪਸ ਕਰਾਉਣਾ ਤੇ 21 ਲੱਖ ਰੁਪਇਆ ਤੈਨ ਦਿੱਤਾ ਸੀ ਤਾਂ 29 ਲੱਖ ਤੇ 9000 ਦੀ ਪਰਚੀ ਬਣਾ ਕੇ ਉਹਨਾਂ ਦੇ ਅੱਗੇ ਰੱਖਤੀ ਹੁਣ ਇਹ ਯੂਨੀਅਨ ਵਾਲਿਆਂ ਦਾ ਮਾੜਾ ਮੋਟਾ ਦਿਮਾਗ ਨਹੀਂ ਕੰਮ ਕਰਦਾ ਘਰ ਵਾਲੇ ਜੋ ਮਰਜ਼ੀ ਭਲਾ ਕਹੀ ਜਾਣ ਇਹਨਾਂ ਨੇ ਸਗੋਂ ਸਕੀਮ ਦਿੱਤੀ ਬਾਈ ਵਿੱਚ ਭਾਂਡਿਆਂ ਦੇ ਪੈਸੇ ਵੀ ਆ 10000 ਦੇ ਭਾਂਡੇ ਲੈ ਕੇ ਦਿੱਤੇ ਆ 20000 ਦੀ ਸ਼ਾਪਿੰਗ ਕਰੀ ਆ 10000 ਜ ਨਵਾਂ ਗੱਡੀ ਕਰੀ ਦਿੱਲੀ ਛੱਡ ਕੇ ਆਈ ਆ ਬਾਈ ਮੁੰਡੇ ਨੇ 10000 ਰੁਪਇਆ ਪਾਰਟੀ ਕਰੀ ਵਿਜਾ ਆਉਣ ਦੀ ਖੁਸ਼ੀ ਚ ਉਹ ਵੀ ਪੈਸੇ ਉਹਨੂੰ ਪਾਉਂਦੇ ਪਏ ਯਾਰ ਦੱਸੋ ਕਮਾਲ ਨਹੀਂ ਇਹ ਧੱਕਾ ਨਹੀਂ ਗਾ ਵੀ ਤੁਸੀਂ ਇੱਕ ਪਾਸੇ ਹੋ ਗਏ ਜਮੇ ਇੱਕ ਪਾਸੇ ਹੋ ਖੜ ਕੇ ਜਿਹੜਾ ਬੰਦਾ ਤੁਹਾਡਾ ਮੈਂਬਰ ਹੈ ਜਾਂ ਤੁਹਾਨੂੰ ਫੰਡ ਦਿੰਦਾ ਤੁਸੀਂ ਜਮੇ ਯਾਰ ਉਹਦੀ ਕਰਨ ਲੱਗੇ ਚਲੋ ਅਗਲੀ ਗੱਲ ਸੁਣੋ ਉਹ ਜੋ ਵੀ ਹੋਇਆ ਨੇ ਪਰਚੀ ਦੇ ਦੀ ਮੁੰਡਾ ਕਹਿੰਦਾ ਵੀਰੇ ਵੀ ਮੈਂ ਉਥੇ ਕੰਮ ਦਵਾ ਦੇਣਾ ਚਲੋ ਮੈਂ ਦੁਬਾਰਾ ਹੋਰ ਕਿਤੇ ਦਵਾ ਦੇਣਾ ਵਾ ਵੀ ਜੋ ਉਥੇ ਨਹੀਂ ਉਹਨੇ ਕੰਮ ਕਰਨਾ ਕਹਿੰਦੇ ਵੀ ਲੱਖ ਰੁਪਏ ਜਿੱਥੇ ਬੰਦਦਾ ਉਥੇ ਨਹੀਂ ਮੁੰਡੇ ਨੇ ਕੰਮ ਕਰਨਾ 3 ਲੱਖ ਵਾਲਾ ਕੰਮ ਦਵਾ ਯਾਰ ਲੈ ਕਮਾਲ ਹੋ ਗਈ ਉਹ ਕਹਿੰਦਾ ਚਲੋ ਮੈਂ ਉਹ ਵੀ ਕਰਦਾ ਕੋਸ਼ਿਸ਼ ਕਹਿੰਦੇ ਯਾਰ ਅਸੀਂ ਮੁੰਡਾ ਉਥੇ ਰੱਖਣਾ ਹੀ ਨਹੀਂ ਵੀ ਅਸੀਂ ਦਾ ਟਿਕ ਟਿਕ ਕਰਾ ਲਈ ਮੁੰਡੇ ਦੀ ਤਿੰਨਾ ਚਾਰਾਂ ਦਿਨਾਂ ਦੇ ਮੁੰਡੇ ਨੇ ਪਿੰਡ ਆ ਜਣਾ ਵੀ ਤੂੰ ਤਾਂ ਸਾਡੇ ਪੈਸੇ ਹੀ ਮੋੜ ਅਸੀਂ ਦਾ ਧਰਣਾ ਲਾ ਕੇ ਨਹੀਂ ਤੇ ਬੈਠਾਂਗੇ ਉਹ ਕਹਿੰਦਾ ਵੀਰੇ ਯਾਰ ਮੈਂ ਪੈਸੇ ਤੁਹਾਨੂੰ ਟਿਕਟ ਦੇ ਵੀ ਦੇ ਦਿੰਦਾ ਵਾ ਪਰ ਮੁੰਡਾ ਨਾ ਵਾਪਸ ਮੈਂ ਕੰਮ ਉੱਥੇ ਦਿਵਾਵਾਂਗਾ ਪੂਰਾ ਉਹਨਾਂ ਦਾ ਜਿੰਨੀ ਵੀ ਐਸੋਸੀਏਸ਼ਨ ਸਾਰੀ ਆ ਕੇ ਉਹਨਾਂ ਨੇ ਗਰੰਟੀ ਵੀ ਲਈ ਪਰ ਇਹ ਕਹਿੰਦੇ ਨਾ ਭਾਈ ਮੁੰਡਾ ਵਾਪਸੀ ਸੱਜਣਾ ਹਮ ਨਾ ਮੰਨੇ ਸਾਰੇ ਯੂਨੀਅਨ ਵਾਲੇ ਮੂਰੇ ਗੱਲ ਕਰਦੇ ਸੀ ਕੋਈ ਪਰਿਵਾਰ ਦਾ ਨਹੀਂ ਸੀ ਕੋਈ ਦੂਜਾ ਨਹੀਂ ਸੀ ਕੋਈ ਤੀਜਾ ਨਹੀਂ ਸੀ ਅੱਛਾ ਇਹਨਾਂ ਨੇ ਫੇਰ ਕੀ ਆ ਕਹਿੰਦੇ ਬਈ ਯਾਰ ਵੀ ਉਹ ਕਹਿੰਦੇ ਪਰਿਵਾਰ ਕਹਿੰਦਾ ਵੀ ਅਸੀਂ ਤਾਂ ਮੁੰਡਾ ਹੀ ਵਾਪਸ ਬੁਲਾਉਣਾ ਮੁੰਡਾ ਸਾਡਾ ਡਿਪਰੈਸ਼ਨ ਚ ਹੈ ਜੀ ਮੁੰਡੇ ਸਾਡਾ ਤਾਂ ਰੋਟੀ ਨਹੀਂ ਖਾਦੀ ਉਹ ਤਾਂ ਉਹ ਕਰ ਜੂ ਸੂਸਾਈਡ ਕਰ ਜੀ ਦੂਜਾ ਤਾਂ ਚੱਕਾ ਹੀ ਗੱਲਾਂ ਚਲੋ ਅੱਛਾ ਉਹ ਕਹਿੰਦਾ ਯਾਰ ਵੀਰੇ ਹਾਰੇ ਤੇ ਨੇ ਹੱਥ ਜੁੜੇ ਕਹਿੰਦਾ ਯਾਰ ਜੇ ਤੁਸੀਂ ਸੋਂ ਖਾ ਲਈ ਨਾ ਮੁੰਡਾ ਵਾਪਸੀ ਮਗਾਉਣਾ ਤੇ ਮੈਂ ਪ੍ਰਭਵਾ ਚੱਕੋ 14 ਲੱਖ ਰੁਪਈਆ ਤੁਹਾਨੂੰ ਦੇ ਦੇਣਾ 14 ਲੱਖ ਰੁਪਈਆ ਉਹਦੇ ਚ ਕੀ ਕਮਾਇਆ ਹੋ ਗਿਆ ਯਾਰ ਉਹਨੇ ਲੱਖ ਕਮਾ ਲਿਆ ਉਹ ਦੋ ਕਮਾ ਲਿਆ ਇਹ ਕਦੇ ਨਾ ਭਾਈ ਸਮੇਤ ਸਾਰੇ ਭਾਂਡੇ ਟਿੰਡੇ ਖਰਚਾ ਵਰਚਾ ਯੂਨੀਅਨ ਵਾਲਿਆਂ ਦੀ ਗਵਰਨਮੈਂਟ ਚਲੋ ਪਰਿਵਾਰ ਨਾਲ ਕੋਈ ਗੱਲ ਨਹੀਂ ਇਹ ਸਮਝਾ ਸਕਦੇ ਸੀ 14 ਲੱਖ ਚ ਮਸਲਾ ਹਲ ਕਰਾ ਸਕਦੇ ਸੀ ਪਰ ਉਹਨਾਂ ਵਿਚਾਰੇ ਨੇ ਮੰਨ ਲਿਆ ਕਿ ਮੈਂ 14 ਲੱਖ ਰੁਪਏ ਦੇ ਦੇਣਾ ਫੇਰ ਇਹਨਾਂ ਨੇ ਕਿਹਾ ਨਾ ਭਾਈ ਸਾਰੇ ਪੈਸੇ ਲੈਣੇ ਆ ਧਰਨਾ ਲਾ ਕੇ ਬਹਿ ਗਏ ਭਾਈ ਉਹਦਾ ਜਲੂਸ ਕੱਢਦਾ ਵਿਚਾਰੇ ਦਾ ਉਹਦਾ ਕਾਰੋਬਾਰ ਇਹਨਾਂ ਨੇ ਜਿਵੇਂ ਮਿੱਟੀ ਕਰਤਾ ਯਾਰ ਉਹਦਾ ਕਸੂਰ 1% ਵੀ ਨਹੀਂ ਯਾਰ ਫੇਰ ਇੱਕ ਗੱਲ ਹੋਰ ਇਨਾਂ ਦੇ ਪਿੰਡ ਜਾ ਕੇ ਇਹਨਾਂ ਨੂੰ ਟਾਈਮ ਲੈ ਕੇ ਆਂਦਾ ਸੀ ਐਤਵਾਰ ਦਾ ਯੂਨੀਅਨ ਤੋਂ ਫੋਨ ਤੇ ਵੀ ਗੱਲ ਹੋਈ ਕਿ ਭਾਈ ਐਤਵਾਰ ਤੁਸੀਂ ਆ ਜਿਓ ਜੇ ਆਪਾਂ ਬਹਿ ਕੇ ਨਿਬੇੜ ਲਾਂਗੇ ਤੇ ਜੇ ਐਤਵਾਰ ਤਾਂ ਭਈਆ ਜੇ ਵੀ ਨਹੀਂ ਆਇਆ ਜੇ ਦੋ ਦਿਨ ਨੂੰ ਐਤਵਾਰ ਤੇ ਇਹਨਾਂ ਨੇ ਪਹਿਲਾਂ ਹੀ ਲਿਆ ਕੇ ਉਹਦਾ ਜਲੂਸ ਘੜਤਾ ਯਾਰ ਬੰਦੇ ਦਾ ਤਾਂ ਕਰਕੇ ਬੇਨਤੀ ਹੈ ਯੂਨੀਅਨ ਵਾਲੋਂ ਇਦਾਂ ਦਾ ਗੰਦ ਪਾਉਣ ਵੜਜੋ ਭਾਈ ਲੋਕਾਂ ਨੇ ਦੁਖੀ ਹੋਇਆ ਨੇ ਨਾ ਨੱਕਾਂ ਦੇ ਰਾਹ ਪੈ ਜਾਣਾ ਜੇ ਤੇ ਸਾਰਾ ਜਿਹੜਾ ਸੇਰਾ ਤੁਹਾਡੇ ਸਿਰ ਜਾਣਾ ਜੇ ਤੇ ਮੈਂ ਜਿਹੜੇ ਸਿਹਰਦ ਲੀਡਰ ਨੇ ਸਾਡੇ ਵੱਡੇ ਅਹੁਦੇਦਾਰ ਨੇ ਹਰੇਕ ਯੂਨੀਅਨ ਦੇ ਯੂਨੀਅਨ ਕੋਈ ਨਹੀਂ ਮਾੜੀ ਜਿਹੜੇ ਬੰਦੇ ਨੇ ਸਾਡੇ ਪ੍ਰਧਾਨ ਨੇ ਉਹਨਾਂ ਨੂੰ ਬੇਨਤੀ ਹੈ ਕਿ ਥੱਲੜੇ ਜਿਹੜੇ ਇਦਾਂ ਦੇ ਗੁੰਡੇ ਛੱਡੇ ਨੇ ਇਹਨਾਂ ਨੂੰ ਨੱਥ ਪਾਈ ਜਾਵੇ ਨਹੀਂ ਤੇ ਭਾਈ ਆਉਣ ਵਾਲਾ ਸਮਾਂ ਜਿਹੜਾ ਲੋਕ ਪਾਸੇ ਹੋ ਕੇ ਨਾ ਤੇ ਆਪਣੇ ਛਿੱਤਰ ਮਾਰਨਗੇ ਮੈਂ ਤੁਹਾਨੂੰ ਦੱਸ ਤੀਏ ਗੱਲ ਜਿਹੋ ਜਿਹਾਂ ਕਰਤੂਤਾਂ ਆਪਣੇ ਬੰਦੇ ਕਰਦੇ ਪਏ ਨੇ ਤੇ ਪੁੱਠੇ ਪਾਸੇ ਜਾਣਗੇ ਭਾਜਪੀ ਦੀ ਅੜ ਕੇ ਸਪੋਰਟ ਕਰਨਗੇ ਤਾਂ ਕਰਕੇ ਬੇਨਤੀ ਇਹਨਾਂ ਨੂੰ ਸਮਝਾਓ ਇਹਨਾਂ ਨੂੰ ਨੱਥ ਪਾਓ ਜਿਉਹ ਜਾਂਦਾ ਮੇਰੇ ਕੇ ਨੂੰ ਘਰੇ ਤਾਂ ਕੀ ਪੁੱਛਦਾ ਨਹੀਂ ਮੰਜਾ ਦਾ ਡਾਹਾਂ ਦਾ ਤੂੜੀ ਵਾਲੇ ਬਰਾਂਡੇ ਦੇ ਉੱਥੇ ਜਾ ਕੇ ਬਣ ਜਾਂਦੇ ਨੇ ਪ੍ਰਧਾਨ ਤਾਂ ਕਰਕੇ ਬੇਣਤੀ ਏ ਕਿ ਇਹਨਾਂ ਨੂੰ ਸਮਝਾ ਕੇ ਤੇ ਇਹਨਾਂ ਦੀ ਅਕਲ ਟਿਕਾਣੇ ਲਿਆਓ ਨਹੀਂ ਤੇ ਆਉਣ ਵਾਲਾ ਸਮਾਂ ਆਪਣਾ ਯੂਨੀਅਨ ਵਾਸਤੇ ਕੋ ਬੜਾ ਮਾਰਾ ਨਹੀਂ ਹੋਣਗੇ ਲੋਕ ਆਪਣੇ ਖਿਲਾਫ ਹੁੰਦੇ ਜਾਂਦੇ ਜੀ ਆਪਣਾ ਖੇਤਰ ਮਾਰਨਗੇ ਪੰਜਾਬ 'ਚ ਭਾਜਪੀ ਸਰਕਾਰ ਆਉਂਦੀ ਹੈ ਨਾ ਇਹਦੇ ਵਿੱਚ ਸਭ ਤੋਂ ਵੱਡਾ ਰੋਲ ਸਾਡੀਆਂ ਕਿਸਾਨ ਯੂਨੀਅਨਾਂ ਆ ਦਾ ਕਰ ਰਹੀਆਂ ਨੇ ਮੈਂ ਕੋਈ ਕਿਸਾਨ ਯੂਨੀਅਨ ਨੂੰ ਮਾਰਾ ਨਹੀਂ ਕਹਿੰਦੇ ਨਾ ਹੀ ਕਿਸੇ ਦੇ ਖਿਲਾਫ ਆ ਅਸੀਂ ਆਪ ਯੂਨੀਅਨਾਂ ਦੇ ਨਾਲ ਅਟੈਚ ਸਾਡੇ ਪਿੰਡ ਦੀ ਯੂਨੀਅਨ ਪੂਰਾ ਇੱਕ ਨੰਬਰ ਦਾ ਕੰਮ ਕਰ ਰਹੀ ਹੈ ਜਿਵੇਂ ਈ ਧੱਕਾ ਕਹੀ ਮੇਰੇ ਕੇ ਦੂਜੀ ਦੂਜੀ ਪਾਸ ਬੰਦਿਆਂ ਨੂੰ ਇਹਨਾਂ ਨੇ ਚੌਧਰਾ ਦੇ ਦਿਆ ਯਾਰ ਗੱਲ ਸੁਣਦੇ ਨਹੀਂ ਕਿਸੇ ਦੀ ਸਮਝ ਨਹੀਂ ਕਰਦੇ ਨਹੀਂ ਜਾ ਕੇ ਬਸ ਇੱਕ ਹੀ ਗੱਲ ਧਰਨਾ ਠੋਗ ਦੋ ਧਰਨਾ ਠੋਗ ਦੋ ਯਾਰ ਕਮਾਲ ਹੋ ਗਈ ਅਗਲੇ ਦਾ ਬਿਜ਼ਨਸ ਬੰਦ ਕਰਾ ਦਿੰਦੇ ਇਹ ਅਗਲਾ ਬੰਦਾ ਮਰਨ ਵਾਲਾ ਹੋ ਜਾਂਦਾ ਯਾਰ ਗੱਲ ਹੈ ਕਿ ਕੋਟਕਪੁਰੇ ਦੀ ਕੱਲ ਧਰਨਾ ਲੱਗਾ ਸੀ ਉੱਥੇ ਬਾਈ ਜੀ ਲੰਗਨ ਟੱਪਣ ਵਾਲੇ ਨੇ 70% ਲੋਕਾਂ ਨੇ ਸਾਨੂੰ ਇਹ ਗੱਲ ਕਹੀ ਕਿ ਯਾਰ ਇਹਨਾਂ ਨੂੰ ਹਰੀਆਂ ਪੱਗਾਂ ਨੂੰ ਨੱਥ ਪਾਉਣਵਾ ਸੀ ਨਾ ਵਿਗੜੇ ਹੋਏ ਕੁਝ ਜਿਹੜੇ ਕੁਝ ਬੰਦੇ ਨੇ ਉਹ ਕਹਿੰਦੇ ਇੱਕ ਵਾਰ ਯਾਰ ਭਾਜੀਪੀ ਸਰਕਾਰ ਲਿਆਉਣੀ ਲਿਆਉਣੀ ਆ ਤੇ ਫਿਰ ਭਾਈ ਦੱਸੋ ਬੇੜਾ ਗਰਕ ਕਰਨਗੇ ਕਿ ਨਾ ਕਰਨਗੇ ਕੁਝ ਬੰਦੇ ਸਾਰਿਆਂ ਨੂੰ ਨਹੀਂ ਗੱਲ ਕਰਦਾ ਮੈਂ ਪਹਿਲਾਂ ਵਾਰ-ਵਾਰ ਇਹ ਗੱਲ ਤਾਂ ਕਹਿਣਾ ਪਿਆ ਕਿ ਅਸੀਂ ਵੀ ਜੁੜੇ ਹੋਇਆ ਅਗਲਾ ਕਹੇਗਾ ਤੁਸੀਂ ਵੀ ਯੂਨੀਅਨ ਦੇ ਨਾਲ ਜੁੜੇ ਹੋਏ ਤੁਸੀਂ ਆਪੇ ਹੀ ਮਾੜਾ ਕਹੀ ਜਾਂਦੇ ਭਾਈ ਦੁੱਖ ਹੁੰਦਾ ਜਦੋਂ ਕੋਈ ਮਾੜਾ ਕਹਿੰਦਾ ਤੇ ਸਾਡਾ ਫਰਜ਼ ਏ ਅਸੀਂ ਜਿਹੜੀ ਗੱਲ ਆਪਦੇ ਲੀਡਰਾਂ ਤੱਕ ਪਹੁੰਚਾਈਏ ਜਿਹੜੇ ਸਾਡੇ ਸੋਹਰਤ ਬੰਦੇ ਨੇ ਸਮਝਦਾਰ ਬੰਦੇ ਨੇ